ਧੀਆਂ ਨੂੰ ਆਪਣੀ ਰਾਖੀ ਦੇ ਲਈ ਆਪ ਹੀ ਅੱਗੇ ਆਉਣਾ ਪੈਣਾ। ਕਲਯੁਗ ਦੇ ਵਿੱਚ ਦ੍ਰੋਪਦੀ ਦੇ ਲਈ ਕ੍ਰਿਸ਼ਨ ਕਿਸੇ ਨੇ ਬਣ ਕੇ ਨਹੀਂ ਆਉਣਾ, ਧੀਆਂ ਨੂੰ ਆਪਣੀ ਰੱਖਿਆ ਦੇ ਲਈ ਹਰੀ ਸਿੰਘ ਨਲਵਾ ਬਣਨਾ ਪੈਣਾ।
ਜਿਸ ਤਰ੍ਹਾਂ ਬੱਚੇ ਨੂੰ ਇਸ ਤਰ੍ਹਾਂ ਫੜਿਆ ਹੋਵੇ ਤਾਂ ਕਿਸ ਤਰ੍ਹਾਂ ਛਡਾਉਣਾ ਹੈ, ਤੁਹਾਨੂੰ ਬੱਚੀ ਕਰਕੇ ਦਿਖਾਏਗੀ। ਜੇ ਗਲੇ ਤੋਂ ਫੜਿਆ ਹੋਇਆ ਤੇ ਬੱਚੀ ਤੁਹਾਨੂੰ ਛਡਾ ਕੇ ਦਿਖਾਏਗੀ। ਈਜ਼ੀ ਹੈ। ਉਸ ਤੋਂ ਬਾਅਦ ਕਿਕਸ, ਕਿਕਸ। ਜੇ ਸਾਹਮਣੇ ਤੋਂ ਵੀ ਇੱਦਾਂ ਫੜਿਆ ਹੋਵੇ, ਜਿਸ ਤਰ੍ਹਾਂ ਮਰਜ਼ੀ ਫੜ ਲਓ, ਇਹਨਾਂ ਨੇ ਆਪਣੇ ਆਪ ਨੂੰ ਛਡਾ ਦੇਣਾ ਹੈ। ਜਿਸ ਤਰ੍ਹਾਂ ਵੀ ਫੜਾਂਗੇ, ਇਹ ਮਜ਼ਬੂਤ ਬਣ ਚੁੱਕੇ ਐਕਸਰਸਾਈਜ਼ ਕਰਕੇ ਤੇ ਆਪਣੇ ਆਪ ਨੂੰ ਛਡਾਉਣ ਦੇ ਵਿੱਚ ਮਾਹਰ।
ਕਿ ਤੁਹਾਨੂੰ ਆਪਣੀ ਸੇਫਟੀ ਲਈ ਸੈਲਫ ਡਿਫੈਂਸ ਜ਼ਰੂਰ ਸਿੱਖਣਾ ਚਾਹੀਦਾ ਹੈਗਾ, ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ ਨੂੰ ਦੇਖਦੇ ਹੋਏ ਕੁੜੀਆਂ ਬਿਲਕੁਲ ਸੇਫ ਨਹੀਂ ਹੈਗੀਆਂ, ਤਾਂ ਆਪਣੀ ਸੇਫਟੀ ਲਈ ਤੁਹਾਨੂੰ ਆਪ ਹੀ ਮਤਲਬ ਅੱਗੇ ਹੋਣਾ ਪੈਣਾ।
ਉਹ ਆਪਣੇ ਬੱਚੇ ਤੇ ਨਜ਼ਰ ਰੱਖਣ ਤੇ ਉਹਨਾਂ ਦੇ ਸੈਲਫ ਡਿਫੈਂਸ ਵੱਲ, ਉਹਨਾਂ ਦੇ ਕਿ ਬੱਚਾ ਕੀ ਕਰ ਰਿਹਾ, ਅੱਗੇ ਜਾ ਕੇ ਕੀ ਕਰੂਗਾ। ਪੜ੍ਹਾਈ ਦਾ, ਵਿਆਹ ਦਾ ਤਾਂ ਹਰ ਕੋਈ ਸੋਚ, ਪਰ ਬੱਚੇ ਦੀ ਰੱਖਿਆ ਦਾ ਵੀ ਪੇਰੈਂਟਸ ਨੂੰ ਸੋਚਣਾ ਚਾਹੀਦਾ, ਕਿਉਂਕਿ ਪੇਰੈਂਟਸ ਹਰ ਟਾਈਮ ਸਾਡੇ ਨਾਲ ਨਹੀਂ ਰਹਿ ਸਕਦੇ ਸਾਡੀ ਸੁਰੱਖਿਆ ਕਰਨ ਲਈ। ਸਾਨੂੰ ਆਪਣੇ ਆਪ ਨੂੰ ਵੀ ਅੱਗੇ ਵਧਣਾ ਪੈਣਾ ਹੈ।
ਇੱਕ ਬਾਪ ਹੋਣ ਦੇ ਨਾਤੇ ਕੀ ਲੱਗਦਾ ਹੈ ਕਿ ਮੇਰੀ ਬੱਚੀ ਭਾਵੇਂ ਸਕੂਲ ਜਾਂਦੀ ਹੈ, ਭਾਵੇਂ ਕਾਲਜ ਜਾਵੇ, ਭਾਵੇਂ ਕਿਸੇ ਵੀ ਵਰਕ ਪਲੇਸ ਜਾਵੇ, ਕੀ ਲੱਗਦਾ ਕਿ ਬੱਚੀਆਂ ਸੇਫ ਆ?
ਦੇਖੋ, ਜੇ ਤਾਂ ਮਾਰਸ਼ਲ ਆਰਟ ਦੀ ਪ੍ਰੈਕਟਿਸ ਕੀਤੀ ਹੋਵੇ ਫਿਰ ਤਾਂ ਬੱਚੀ ਸੇਫ ਹੈ ਥੋੜ੍ਹੀ। ਜੇ ਬਿਲਕੁਲ ਨਾ ਕੀਤੀ ਹੋਵੇ ਫਿਰ ਆਪਾਂ ਕਹਿ ਨਹੀਂ ਸਕਦੇ, ਕਿਉਂਕਿ ਕਿਸੇ ਨਾਲ ਮੁਕਾਬਲਾ ਕਰਨ ਲਈ ਸਾਨੂੰ ਥੋੜ੍ਹੀ ਜਿਹੀ ਪ੍ਰੈਕਟਿਸ ਜ਼ਰੂਰੀ ਹੈ। ਇਸ ਕਰਕੇ ਮੈਂ ਆਪਣੀ ਬੱਚੀ ਨੂੰ ਵੀ ਇਹ ਸਿਖਾਇਆ ਹੋਇਆ ਹੈ ਔਰ ਉਹ ਬਲੈਕ ਬੈਲਟ ਵੀ ਹੈਗੀ ਹੈ।
ਮਤਲਬ ਤੁਹਾਡੇ ਮਨ ਦੇ ਵਿੱਚ ਸਭ ਤੋਂ ਪਹਿਲਾਂ ਇਹਦਾ ਹੱਲ ਇੱਕ ਮਾਰਸ਼ਲ ਆਰਟ ਹੀ ਆ ਰਿਹਾ ਕਿ ਇੱਕ ਉਹੀ ਚੀਜ਼ ਹੈ ਸਾਡੇ ਬੱਚਿਆਂ ਨੂੰ ਬਚਾ ਸਕਦੀ।
ਬਿਲਕੁਲ ਬਿਲਕੁਲ। ਤੇ ਸਾਨੂੰ ਆਪਣੇ ਹਰ ਪੇਰੈਂਟਸ ਨੂੰ ਚਾਹੀਦਾ ਵੀ ਆਪਣੇ ਹਰ ਬੱਚੇ ਨੂੰ ਘੱਟੋ ਘੱਟ 1 ਘੰਟੇ ਦੀ ਮਾਰਸ਼ਲ ਆਰਟ ਦੀ ਟ੍ਰੇਨਿੰਗ ਜ਼ਰੂਰ ਕਰਾਉਣੀ ਚਾਹੀਦੀ, ਤਾਂ ਕਿ ਉਹ ਘੱਟੋ ਘੱਟ ਆਪਣੀ ਸੈਲਫ ਡਿਫੈਂਸ ਜ਼ਰੂਰ ਕਰ ਸਕੇ।
ਅੱਛਾ, ਮੈਂ ਕਹੂੰਗੀ ਤੁਸੀਂ ਕਰਕੇ ਦਿਖਾਣਾ ਵਾ। ਆਜੋ, ਇੱਕ ਜਣਾ ਆਜੋ। ਮੰਨ ਲਓ ਤੁਹਾਡੇ ਸਾਹਮਣੇ ਕਿਸੇ ਦੇ ਨਾਲ ਹੋ ਰਿਹਾ, ਤੁਸੀਂ ਬਚਾਉਣਾ ਵਾ। ਮੰਨ ਲਓ ਤੁਸੀਂ ਜਿਹੜੇ ਆ ਇੱਥੇ ਖੜੇ ਹੋਵੋ, ਆਜੋ ਇੱਕ ਜਣਾ, ਤੇ ਤੁਹਾਨੂੰ ਹੁਣ ਕਰਕੇ ਦਿਖਾਣਗੇ ਜੋ ਵੀ ਇਹਨਾਂ ਨੇ ਸਿੱਖਿਆ ਹੈ। ਮੰਨ ਲਓ ਇਹ ਮੁੰਡਾ ਆਇਆ, ਇਹ ਕੁੜੀ ਨੂੰ ਛੇੜ ਰਿਹਾ, ਤੁਸੀਂ ਇਹਨੂੰ ਬਚਾਉਣਾ ਵਾ, ਤਾਂ ਤੁਸੀਂ ਕਿੱਦਾਂ ਉਹਨੂੰ ਹਿੱਟ ਕਰੋਗੇ? ਅੱਛਾ, ਮੰਨ ਲਓ ਮੁੰਡਾ ਵੀ ਅੱਗੇ ਕੋਸ਼ਿਸ਼ ਕਰ ਰਿਹਾ ਵਾ, ਮੁੰਡਾ ਵੀ ਅੱਗੇ ਕੋਸ਼ਿਸ਼ ਕਰ ਰਿਹਾ, ਫਿਰ ਤੁਸੀਂ ਕਿੱਦਾਂ ਡਿਫੈਂਸ ਕਰੋਗੇ? ਡਿਫੈਂਸ ਕਰਨਾ। ਤਾਂ ਜਦੋਂ ਸੋਸ਼ਲ ਮੀਡੀਆ ਫਰੋਲਦੇ ਆ ਤਾਂ ਸਾਨੂੰ ਪਹਿਲਾਂ ਤਾਂ ਰੀਲਾਂ ਦਿਖਦੀਆਂ ਵਾ, ਫਿਰ ਸਾਨੂੰ ਮਤਲਬ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਦੇਖਦੀਆਂ, ਜਿਹਨੂੰ ਦੇਖ ਕੇ ਸ਼ਾਇਦ ਬੱਚੇ ਅਟਰੈਕਟ ਹੋ ਜਾਣ। ਫਿਰ ਤੁਸੀਂ ਬੱਚਿਆਂ ਨੂੰ ਮਾਰਸ਼ਲ ਆਰਟ ਵੱਲ ਕਿੱਦਾਂ ਅਟਰੈਕਟ ਕਰਦੇ?
ਜਿਹੜਾ ਬੱਚਾ ਸਾਡੇ ਕੋਲ ਆਉਂਦਾ ਮਾਰਸ਼ਲ ਆਰਟ ਸਿੱਖਣ ਲਈ, ਪਹਿਲਾਂ ਤਾਂ ਉਹਨਾਂ ਨਾਲ ਅਸੀਂ ਉਸ ਹਿਸਾਬ ਨਾਲ ਗੱਲ ਕਰੀਦੀ ਹੈ ਵੀ ਆਪਣੀ ਸੈਲਫ ਡਿਫੈਂਸ ਜ਼ਰੂਰੀ ਹੈ। ਉਸ ਤੋਂ ਬਾਅਦ ਉਹਨਾਂ ਨੂੰ ਗੇਮ ਦੀ ਤਿਆਰੀ ਵੀ ਕਰਵਾਈ ਦੀ ਹੈ, ਫਾਈਟ ਵੀ ਕਰਵਾਈ ਦੀ ਹੈ, ਬਾਹਰ ਮੈਚ 'ਤੇ ਵੀ ਲੈ ਕੇ ਜਾਈਦਾ ਖੇਡਣ ਵਾਸਤੇ, ਤਾਂ ਕਿ ਜਦੋਂ ਬਾਹਰ ਮੈਚ 'ਤੇ ਕਿਸੇ ਨਾਲ ਅਣਜਾਣ ਬੱਚੇ ਨਾਲ ਲੜਦੇ ਆ, ਫਿਰ ਉਹਨਾਂ ਦਾ ਅੰਦਰਲਾ ਡਰ ਜਿਹੜਾ ਹੈ ਉਹ ਖਤਮ ਹੋ ਜਾਂਦਾ। ਕਿਉਂਕਿ ਜਦੋਂ ਵੀ ਕੋਈ ਸਾਡੇ ਨਾਲ ਕਿਸੇ ਲੜਕੀ ਨਾਲ ਹਾਦਸਾ ਹੁੰਦਾ ਹੈ ਤੇ ਉਹ ਡਰ ਜਿਹੜਾ ਹੈ, ਡਰ ਖਤਮ ਕਰਨਾ ਜ਼ਰੂਰੀ ਹੈ।
ਲੱਗਦਾ ਕਿ ਹੁਣ ਜਦੋਂ ਤੁਸੀਂ ਸਕੂਲ ਜਾਂਦੇ ਹੋਵੋਗੇ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਪਲੱਸ
ਪਲੱਸ 2 ਦੇ ਵਿੱਚ। ਤੇ ਲੱਗਦਾ ਕਿ ਬਿਲਕੁਲ ਸੇਫਲੀ ਜਾਂਦੇ ਹੋ?
ਹਾਂਜੀ।
ਪਹਿਲਾਂ ਕੋਈ ਮਨ ਦੇ ਵਿੱਚ ਡਰ ਹੁੰਦਾ ਸੀ?
ਪਹਿਲਾਂ ਹੁੰਦਾ ਸੀ, ਬਟ ਜਦੋਂ ਤੋਂ ਸੈਲਫ ਡਿਫੈਂਸ ਸਿੱਖਣਾ ਸ਼ੁਰੂ ਕੀਤਾ, ਹੁਣ ਨਹੀਂ ਹੈਗਾ। ਜਿੱਦਾਂ ਹੁਣ ਕੋਲਕਾਤਾ ਡਾਕਟਰ ਮੌਮਿਤਾ ਜੀ ਨਾਲ ਹੋਇਆ ਵਾ, ਐਂਡ ਉਹ ਬਹੁਤ ਅੱਜ ਤੱਕ ਦਾ ਬਹੁਤ ਕ੍ਰੂਅਲ ਰੇਪ ਸੀਗਾ ਜੋ ਹੋਇਆ, ਐਂਡ ਗੈਂਗ ਰੇਪ ਇੱਦਾਂ, ਮਤਲਬ ਕਿ ਜੇ ਉਹ ਸ਼ਾਇਦ ਉਹਨਾਂ ਨੇ ਸੈਲਫ ਡਿਫੈਂਸ ਸਿੱਖਿਆ ਹੁੰਦਾ ਤਾਂ ਸ਼ਾਇਦ ਉਹ ਆਪਣੀ ਸੇਫਟੀ ਖੁਦ ਕਰ ਪਾਉਂਦੇ।
ਜੇ ਤੁਹਾਡੇ ਸਾਹਮਣੇ ਮੰਨ ਲਓ ਇਦਾਂ ਦੀ ਕੋਈ ਘਟਨਾ ਹੋ ਰਹੀ ਆ, ਤੁਹਾਡੇ ਨਾਲ ਦੀ ਕੋਈ ਕੁੜੀ ਆ ਜਾਂ ਕੋਈ ਅਣਜਾਣ ਵੀ ਆ, ਉਹਨੂੰ ਕੋਈ ਮੁੰਡਾ ਛੇੜ ਰਿਹਾ ਜਾਂ ਉਹਨਾਂ ਕੁਝ ਗਲਤ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਤੁਸੀਂ ਬਚਾਓਗੇ ਅੱਗੇ ਹੋ ਕੇ?
Sure.
ਕੀ ਕਰੋਗੇ ਉਹਦੇ ਲਈ? ਕਹਿੰਦੇ ਮਾੜੇ ਜ਼ਮਾਨੇ ਦੇ ਵਿੱਚ ਮਾੜੇ ਸਮੇਂ ਦੇ ਲਈ ਸਖਤ ਕਦਮ ਕੋਈ ਚੁੱਕਣਾ ਪੈਣਾ, ਧੀਆਂ ਨੂੰ ਆਪਣੀ ਰਾਖੀ ਦੇ ਲਈ ਆਪ ਹੀ ਅੱਗੇ ਆਉਣਾ ਪੈਣਾ। ਕਲਯੁਗ ਦੇ ਵਿੱਚ ਦ੍ਰੋਪਦੀ ਦੇ ਲਈ ਕ੍ਰਿਸ਼ਨ ਕਿਸੇ ਨੇ ਬਣ ਕੇ ਨਹੀਂ ਆਉਣਾ, ਧੀਆਂ ਨੂੰ ਆਪਣੀ ਰੱਖਿਆ ਦੇ ਲਈ ਹਰੀ ਸਿੰਘ ਨਲਵਾ ਬਣਨਾ ਪੈਣਾ। ਸੋ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਬੱਚੀਆਂ ਨੇ, ਇਹਨਾਂ ਦੇ ਕੋਚ ਸਾਹਿਬ ਨੇ, ਇਹਨਾਂ ਨੂੰ ਜਿਹੜੀ ਮਾਰਸ਼ਲ ਆਰਟ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਜਿੱਥੇ ਅੱਜ ਦੇ ਸਮੇਂ ਦੇ ਵਿੱਚ ਐਦਾਂ ਦੇ ਕੇਸ ਆ ਰਹੇ ਆ, ਧੀਆਂ ਦੇ ਨਾਲ ਹੁੰਦੀ ਦਰਿੰਦਗੀ ਜਿਹੜੀ ਸਾਨੂੰ ਦਿਖਾਈ ਦੇ ਰਹੀ ਹੈ, ਕਿਤੇ ਨਾ ਕਿਤੇ ਸਾਡੇ ਰੌਂਗਟੇ ਖੜੇ ਕਰ ਦਿੰਦੀਆਂ ਅਜਿਹੀਆਂ ਖਬਰਾਂ, ਜਿੱਥੇ ਇੱਕ ਕੁੜੀ ਨੂੰ, ਇੱਕ ਬੱਚੀ ਨੂੰ, ਇੱਕ ਔਰਤ ਨੂੰ ਬਹੁਤ ਹੀ ਜ਼ਿਆਦਾ ਕਮਜ਼ੋਰ ਸਮਝ ਕੇ ਕੁਝ ਮਰਦ ਆਉਂਦੇ ਨੇ, ਆਪਣੀ ਹਵਸ ਮਿਟਾਉਂਦੇ ਨੇ, ਉਸਦੇ ਜਿਸਮ ਨੂੰ ਨੋਚਦੇ ਨੇ, ਉਸਦੀ ਇੱਜ਼ਤ ਤੇ ਆਬਰੂ ਨੂੰ ਹੱਥ ਪਾਉਂਦੇ ਨੇ। ਉਹ ਬੰਦਾ ਜਾਂ ਉਹ ਹੈਵਾਨ ਤਾਂ ਜਿਹੜਾ ਜੇਲ੍ਹ ਦੇ ਵਿੱਚ ਜਾ ਕੇ ਵੀ ਜ਼ਮਾਨਤ ਲੈ ਲੈਂਦਾ ਹੈ। ਸਾਡੇ ਦੇਸ਼ ਦਾ ਕੋਈ ਸਖਤ ਕਾਨੂੰਨ ਨਹੀਂ ਹੈ ਜੋ ਉਸ ਨੂੰ ਸਖਤ ਸਜ਼ਾ ਦੇਵੇ, ਪਰ ਕਿਤੇ ਨਾ ਕਿਤੇ ਧੀਆਂ ਦੇ ਲਈ ਆਪਣੀ ਇੱਜ਼ਤ ਦਾ ਦੁੱਖ ਸਾਰੀ ਜ਼ਿੰਦਗੀ ਦੇ ਲਈ ਉਹਨਾਂ ਨੂੰ ਮਿਲ ਜਾਂਦਾ ਹੈ, ਜਿਹੜੀਆਂ ਉਹ ਆਪਣੇ ਆਪ ਤੇ ਇਕੱਲੀ ਸਹਿੰਦੀਆਂ ਰਹਿੰਦੀਆਂ। ਪਰ ਇੱਥੇ ਗੱਲਬਾਤ ਕਰਨਾ ਚਾਹਾਂਗੇ ਜਿਨ੍ਹਾਂ ਨੇ ਇੱਥੇ ਦੀਆਂ ਬੱਚੀਆਂ ਦੇ ਲਈ ਅੱਗੇ ਹੋ ਕੇ ਇੱਕ ਵੱਡਾ ਕਦਮ ਚੁੱਕਿਆ ਹੈ। ਪਹਿਲਾਂ ਤਾਂ ਤੁਹਾਡੀ ਕੋਸ਼ਿਸ਼ ਨੂੰ ਅਸੀਂ ਸਲਾਮ ਕਰਦੇ ਹਾਂ। ਕਿੰਨਾ ਚਿਰ ਹੋ ਗਿਆ ਕਿ ਤੁਸੀਂ ਇੱਦਾਂ ਬੱਚੀਆਂ ਨੂੰ, ਜਿਹੜੇ ਵੀ ਇੱਥੇ ਲੇਡੀਜ਼ ਜਿਹੜੀਆਂ ਸਿੱਖਣਾ ਚਾਹੁੰਦੀਆਂ, ਤੁਸੀਂ ਉਹਨਾਂ ਨੂੰ ਮਾਰਸ਼ਲ ਆਰਟ ਦੀ ਟ੍ਰੇਨਿੰਗ ਦੇ ਰਹੇ ਹੋ?
ਮੈਨੂੰ 7 ਸਾਲ ਹੋ ਗਏ ਮਾਰਸ਼ਲ ਆਰਟ ਦੀ ਟ੍ਰੇਨਿੰਗ ਦਿੰਦੇ ਔਰ ਕਾਫੀ ਬੱਚੇ ਮੇਰੇ ਕੋਲ ਸਿੱਖ ਕੇ ਜਾ ਚੁੱਕੇ ਹੈ।
ਕੀ ਨਾਮ ਹੈ ਆਪਣਾ?
ਜਸਮਾਨ।
ਜਸਮਾਨ, ਓਕੇ। ਪਰ ਤੁਹਾਡੇ ਮਨ ਦੇ ਵਿੱਚ ਕਿੱਦਾਂ ਆਇਆ ਕਿ ਮੈਂ ਬੱਚਿਆਂ ਦੀਆਂ ਕੋਈ ਖਬਰਾਂ ਇੱਦਾਂ ਦੀਆਂ ਦੇਖੀਆਂ, ਜਾਂ ਕੀ ਮਨ ਦੇ ਵਿੱਚ ਸੋਚ ਕੇ ਤੁਸੀਂ ਮਾਰਸ਼ਲ ਆਰਟ ਦੀ ਸ਼ੁਰੂਆਤ ਕੀਤੀ?
ਬਿਲਕੁਲ, ਅੱਜ ਕੱਲ੍ਹ ਮਾਹੌਲ ਜਿਹੜਾ ਹੈਗਾ ਉਹ ਬੱਚਿਆਂ ਵਾਸਤੇ ਸੇਫ ਨਹੀਂ ਹੈਗਾ ਅਤੇ ਸਾਨੂੰ ਆਪਣੇ ਹਰ ਪੇਰੈਂਟਸ ਨੂੰ ਚਾਹੀਦਾ ਵੀ ਆਪਣੇ ਹਰ ਬੱਚੇ ਨੂੰ ਘੱਟੋ ਘੱਟ 1 ਘੰਟੇ ਦੀ ਮਾਰਸ਼ਲ ਆਰਟ ਦੀ ਟ੍ਰੇਨਿੰਗ ਜ਼ਰੂਰ ਕਰਾਉਣੀ ਚਾਹੀਦੀ, ਤਾਂ ਕਿ ਉਹ ਘੱਟੋ ਘੱਟ ਆਪਣੀ ਸੈਲਫ ਡਿਫੈਂਸ ਜ਼ਰੂਰ ਕਰ ਸਕੇ।
ਤੁਸੀਂ ਵੀ ਕੋਈ ਟ੍ਰੇਨਿੰਗ ਪਹਿਲਾਂ ਲਈ ਸੀ?
ਜੀ, ਮੈਂ ਵੀ taekwondo, judo, karate, boxing, martial art ਦੀ ਟ੍ਰੇਨਿੰਗ ਲਈ ਹੋਈ ਹੈ।
ਓਕੇ, ਫਿਰ ਤੁਸੀਂ ਇਹ ਛੋਟਾ ਹੀ ਸ਼ਹਿਰ ਕਿਉਂ ਚੁਣਿਆ ਕਿ ਮੈਂ ਆਪਣੇ ਸ਼ਹਿਰ ਤੋਂ ਹੀ ਸ਼ੁਰੂਆਤ ਕਰਾਂ ਇਸ ਚੀਜ਼ ਦੀ?
ਬਿਲਕੁਲ, ਕਿਉਂਕਿ ਇਸ ਸ਼ਹਿਰ 'ਚ ਗੁਰਾਇਆ ਔਰ ਫਿਲੌਰ ਦੇ ਵਿੱਚ ਕੋਈ ਅਕੈਡਮੀ ਹੈ ਨਹੀਂ ਸੀ ਕਰਾਟੇ ਸਿਖਾਉਣ ਲਈ, ਇਸ ਕਰਕੇ ਮੈਂ ਇਹ ਸ਼ਹਿਰ ਚੁਣਿਆ।
ਤੇ ਕਿੰਨੇ ਕੁ ਬੱਚੇ, ਕਿੰਨੀਆਂ ਬੱਚੀਆਂ ਤੁਹਾਡੇ ਕੋਲ ਆਉਂਦੀਆਂ? ਕੁੜੀਆਂ ਆਉਂਦੀਆਂ ਕਿ ਮੁੰਡਿਆਂ ਨੂੰ ਵੀ ਸਿਖਾਉਂਦੇ ਹੋ?
ਨਹੀਂ, ਕੁੜੀਆਂ ਵੀ ਆਉਂਦੀਆਂ, ਮੁੰਡੇ ਵੀ ਆਉਂਦੇ ਆ ਜੀ। ਹਾਂਜੀ।
ਕਿੰਨੀ ਕੁ ਗਿਣਤੀ ਦੇ ਵਿੱਚ, ਫਿਰ ਕਿੰਨਾ ਕੁ ਟਾਈਮ ਲਗਾ ਕੇ ਇਹਨਾਂ ਨੂੰ ਸਿਖਾਉਂਦੇ ਹੋ?
ਇੱਕ ਬੈਚ ਵਿੱਚ 1 ਘੰਟੇ ਦੀ ਪ੍ਰੈਕਟਿਸ ਹੁੰਦੀ ਹੈ ਸਾਰੀ। ਹਾਂਜੀ।
ਤੇ ਮੈਂ ਸੁਣਿਆ ਸੀ ਤੁਹਾਡੀ ਆਪਣੀ ਬੱਚੀ ਵੀ ਹੈ ਜਿਨ੍ਹਾਂ ਨੇ ਗੋਲਡ ਮੈਡਲ ਵੀ ਲਿਆ। ਮਤਲਬ ਇੱਕ ਬਾਪ ਹੋਣ ਦੇ ਨਾਤੇ ਕੀ ਲੱਗਦਾ ਹੈ ਕਿ ਮੇਰੀ ਬੱਚੀ ਭਾਵੇਂ ਸਕੂਲ ਜਾਂਦੀ ਹੈ, ਭਾਵੇਂ ਕਾਲਜ ਜਾਵੇ, ਭਾਵੇਂ ਕਿਸੇ ਵੀ ਵਰਕ ਪਲੇਸ ਜਾਵੇ, ਕੀ ਲੱਗਦਾ ਕਿ ਬੱਚੀਆਂ ਸੇਫ ਆ?
ਦੇਖੋ, ਜੇ ਤਾਂ ਮਾਰਸ਼ਲ ਆਰਟ ਦੀ ਪ੍ਰੈਕਟਿਸ ਕੀਤੀ ਹੋਵੇ ਫਿਰ ਤਾਂ ਬੱਚੀ ਸੇਫ ਹੈ ਥੋੜ੍ਹੀ ਜਿਹੀ। ਜੇ ਬਿਲਕੁਲ ਨਾ ਕੀਤੀ ਹੋਵੇ ਫਿਰ ਆਪਾਂ ਕਹਿ ਨਹੀਂ ਸਕਦੇ, ਕਿਉਂਕਿ ਕਿਸੇ ਨਾਲ ਮੁਕਾਬਲਾ ਕਰਨ ਲਈ ਸਾਨੂੰ ਥੋੜ੍ਹੀ ਜਿਹੀ ਪ੍ਰੈਕਟਿਸ ਜ਼ਰੂਰੀ ਹੈ। ਇਸ ਕਰਕੇ ਮੈਂ ਆਪਣੀ ਬੱਚੀ ਨੂੰ ਵੀ ਇਹ ਸਿਖਾਇਆ ਹੋਇਆ ਹੈ ਔਰ ਉਹ ਬਲੈਕ ਬੈਲਟ ਵੀ ਹੈਗੀ ਹੈ।
ਮਤਲਬ ਤੁਹਾਡੇ ਮਨ ਦੇ ਵਿੱਚ ਸਭ ਤੋਂ ਪਹਿਲਾਂ ਇਹਦਾ ਹੱਲ ਇੱਕ ਮਾਰਸ਼ਲ ਆਰਟ ਹੀ ਆ ਰਿਹਾ ਕਿ ਇੱਕ ਉਹੀ ਚੀਜ਼ ਹੈ ਸਾਡੇ ਬੱਚਿਆਂ ਨੂੰ ਬਚਾ ਸਕਦੀ ਹੈ।
ਬਿਲਕੁਲ ਬਿਲਕੁਲ ਜੀ।
ਇਹਦੇ ਵਿੱਚ ਫਿਰ ਕਿੱਦਾਂ ਬਚਾਉਂਦੇ ਹੋ, ਕੀ ਸਿਖਾਉਂਦੇ ਹੋ ਬੱਚਿਆਂ ਨੂੰ?
ਬੱਚਿਆਂ ਨੂੰ ਲੜਨ ਦੇ ਤਰੀਕੇ ਸਿਖਾਈਦੇ ਆ ਵੀ ਕਿਵੇਂ ਅਸੀਂ ਜਿਹੜੇ ਮਾੜੇ ਅਨਸਰ ਆ ਉਹਨਾਂ ਤੋਂ ਕਿਵੇਂ ਬਚਣਾ ਹੈ। ਲੜਨ ਦੇ ਹਰ ਤਰੀਕੇ, ਫਾਈਟ ਕਰਾਈ ਦੀ ਹੈ ਉਹਨਾਂ ਨੂੰ, ਬੱਚਿਆਂ ਦੀ ਫਾਈਟ ਕਰਾਈ ਦੀ ਹੈ, ਲੜਕੀਆਂ ਦੀ ਲੜਕਿਆਂ ਨਾਲ ਫਾਈਟ ਕਰਾਈ ਦੀ ਹੈ, ਤਾਂ ਕਿ ਲੜਕੀਆਂ ਥੋੜ੍ਹੀਆਂ ਆਪਣੇ ਪੈਰਾਂ 'ਤੇ ਖੜ੍ਹੀਆਂ ਹੋ ਸਕਣ।
ਇਹ ਜੇ ਤੁਸੀਂ ਆਪਣੀ ਬੱਚੀ ਨੂੰ ਜਾਂ ਇਹਨਾਂ ਬੱਚਿਆਂ ਨੂੰ ਨਾ ਸਿਖਾਉਂਦੇ ਤਾਂ ਲੱਗਦਾ ਸੀ ਕਿ ਮੇਰੀ ਬੱਚੀ ਜੇ ਘਰ ਤੋਂ ਬਾਹਰ ਨਿਕਲੇਗੀ ਤਾਂ ਮਨ ਦੇ ਵਿੱਚ ਉਹੀ ਡਰ ਰਹਿਣਾ ਸੀ, ਕਿ ਹੁਣ ਡਰ ਉਹ ਕਿਤੇ ਨਾ ਕਿਤੇ ਖਤਮ ਹੋ ਗਿਆ?
ਨਹੀਂ, ਹੁਣ ਤਾਂ ਡਰ ਕਿਤੇ ਨਾ ਕਿਤੇ ਖਤਮ ਹੋ ਗਿਆ ਹੈ, ਕਿਉਂਕਿ ਪਹਿਲਾਂ ਜੇ ਨਾ ਸਿਖਾਉਂਦੇ ਫਿਰ ਡਰ ਰਹਿਣਾ ਸੀ। ਹਾਂਜੀ।
ਤੇ ਕੀ ਲੱਗਦਾ ਹੈ ਕਿ ਇਹ ਟ੍ਰੇਨਿੰਗ ਜਿਹੜੀ ਆ ਕਿੰਨੀ ਕੁ ਹੋਰ ਅੱਗੇ ਲੈ ਕੇ ਜਾਓਗੇ? 7 ਸਾਲ ਤਾਂ ਤੁਹਾਨੂੰ ਆਲਰੇਡੀ ਹੋ ਗਏ ਆ।
ਦੇਖੋ ਜੀ, ਜਦ ਤੱਕ ਟ੍ਰੇਨਿੰਗ ਚੱਲ ਰਹੀ ਹੈ ਚੱਲੀ ਜਾਏਗੀ ਜੀ ਇਹ। ਹਾਂਜੀ।
ਤੇ ਪੂਰੇ ਆਲੇ ਦੁਆਲੇ ਤੁਹਾਨੂੰ ਪੂਰਾ ਸਹਿਯੋਗ ਮਿਲਦਾ ਹੈ? ਬੱਚੇ ਕੀ ਕਹਿ ਕੇ ਭੇਜਦੇ ਆ ਆਪਣੀਆਂ ਬੱਚੀਆਂ ਨੂੰ?
ਦੇਖੋ ਜੀ, ਇਹਨਾਂ ਨੂੰ ਪੂਰਾ ਯਕੀਨ ਹੈ, ਬੱਚੀਆਂ ਆਉਂਦੀਆਂ ਮੇਰੇ ਕੋਲ, ਕਾਫੀ ਬੱਚੇ ਆ ਚੁੱਕੇ ਆ, ਸਿੱਖ ਕੇ ਵੀ ਜਾ ਚੁੱਕੇ ਆ ਅਤੇ ਹੁਣ ਵੀ ਬੱਚੇ ਕਾਫੀ ਆ ਰਹੇ ਆ, ਲੜਕੀਆਂ ਜ਼ਿਆਦਾ ਆ ਰਹੀਆਂ ਹੈ, ਕਿਉਂਕਿ ਲੜਕੀਆਂ 'ਚ ਕਰੇਜ਼ ਜ਼ਿਆਦਾ ਹੈ ਮਾਰਸ਼ਲ ਆਰਟ ਦਾ।
ਇਹ ਕਰੇਜ਼ ਕਿੱਦਾਂ ਮਤਲਬ ਬੱਚਿਆਂ ਦੇ ਵਿੱਚ ਆਉਂਦਾ? ਅਸੀਂ ਤਾਂ ਜਦੋਂ ਸੋਸ਼ਲ ਮੀਡੀਆ ਫਰੋਲਦੇ ਆ ਤਾਂ ਸਾਨੂੰ ਪਹਿਲਾਂ ਤਾਂ ਰੀਲਾਂ ਦਿਖਦੀਆਂ ਵਾ, ਫਿਰ ਸਾਨੂੰ ਮਤਲਬ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਦੇਖਦੀਆਂ ਜਿਹਨੂੰ ਦੇਖ ਕੇ ਸ਼ਾਇਦ ਬੱਚੇ ਅਟਰੈਕਟ ਹੋ ਜਾਣ। ਫਿਰ ਤੁਸੀਂ ਬੱਚਿਆਂ ਨੂੰ ਮਾਰਸ਼ਲ ਆਰਟ ਵੱਲ ਕਿੱਦਾਂ ਅਟਰੈਕਟ ਕਰਦੇ ਹੋ?
ਜਿਹੜਾ ਬੱਚਾ ਸਾਡੇ ਕੋਲ ਆਉਂਦਾ ਮਾਰਸ਼ਲ ਆਰਟ ਸਿੱਖਣ ਲਈ, ਪਹਿਲਾਂ ਤਾਂ ਉਹਨਾਂ ਨਾਲ ਅਸੀਂ ਉਸ ਹਿਸਾਬ ਨਾਲ ਗੱਲ ਕਰੀਦੀ ਹੈ ਵੀ ਆਪਣੀ ਸੈਲਫ ਡਿਫੈਂਸ ਜ਼ਰੂਰੀ ਹੈ, ਗੇਮ ਬਾਅਦ ਦੇ ਵਿੱਚ, ਪਹਿਲਾਂ ਸੈਲਫ ਡਿਫੈਂਸ ਲਈ ਉਹਨਾਂ ਨੂੰ ਕਰਵਾਈਦਾ ਹੈ। ਉਸ ਤੋਂ ਬਾਅਦ ਉਹਨਾਂ ਨੂੰ ਗੇਮ ਦੀ ਤਿਆਰੀ ਵੀ ਕਰਵਾਈ ਦੀ ਹੈ, ਫਾਈਟ ਵੀ ਕਰਵਾਈ ਦੀ ਹੈ, ਬਾਹਰ ਮੈਚ 'ਤੇ ਵੀ ਲੈ ਕੇ ਜਾਈਦਾ ਖੇਡਣ ਵਾਸਤੇ, ਤਾਂ ਕਿ ਜਦੋਂ ਬਾਹਰ ਮੈਚ 'ਤੇ ਕਿਸੇ ਨਾਲ ਅਣਜਾਣ ਬੱਚੇ ਨਾਲ ਲੜਦੇ ਆ ਫਿਰ ਉਹਨਾਂ ਦਾ ਅੰਦਰਲਾ ਡਰ ਜਿਹੜਾ ਹੈ ਉਹ ਖਤਮ ਹੋ ਜਾਂਦਾ, ਕਿਉਂਕਿ ਜਦੋਂ ਵੀ ਕੋਈ ਸਾਡੇ ਨਾਲ ਕਿਸੇ ਲੜਕੀ ਨਾਲ ਹਾਦਸਾ ਹੁੰਦਾ ਹੈ ਤਾਂ ਉਹ ਡਰ ਜਿਹੜਾ ਹੈ, ਡਰ ਖਤਮ ਕਰਨਾ ਜ਼ਰੂਰੀ ਹੈ। ਉਹ ਡਰ ਇਹਨਾਂ ਬੱਚਿਆਂ 'ਚੋਂ ਖਤਮ ਹੋ ਚੁੱਕਾ ਹੈ।
ਤੇ ਇਹ ਖੁਦ ਇੱਕ ਬੱਚੇ ਦੇ ਪਿਤਾ ਨੇ ਤੇ ਇਹਨਾਂ ਨੇ ਬਹੁਤ ਵਧੀਆ ਕਦਮ ਜਿਹੜਾ ਚੁੱਕਿਆ, 7 ਸਾਲਾਂ ਤੋਂ ਪੂਰੀ ਬੱਚਿਆਂ ਨੂੰ ਜਿਹੜੀ ਆ ਮਾਰਸ਼ਲ ਆਰਟ ਦੀ ਟ੍ਰੇਨਿੰਗ ਦੇ ਰਿਹਾ। ਇਹ ਇਹਨਾਂ ਦੀ ਬੱਚੀ ਹੈ, ਕੀ ਨਾਮ ਹੈ ਬੇਟਾ?
ਜੈਸਿਕਾ।
ਜੈਸਿਕਾ। ਸੋ ਜੈਸਿਕਾ, ਜਿਹੜੇ ਡੈਡ ਨੇ ਉਹਨਾਂ ਨੇ ਇਹ ਚੀਜ਼ ਸ਼ੁਰੂ ਕੀਤੀ ਤਾਂ ਤੁਹਾਡੇ ਮਨ ਦੇ ਵਿੱਚ ਹੁਣ ਖੁਸ਼ੀ ਆ ਰਹੀ ਹੈ ਕਿ ਮੈਂ ਵੀ ਉਸ ਚੀਜ਼ ਤੇ ਪਕੜ ਬਣਾ ਲਈ ਹੈ ਪੂਰੀ?
ਹਾਂਜੀ, ਬਹੁਤ ਖੁਸ਼ੀ ਆ।
ਖੁਸ਼ੀ ਹੈ?
ਹਾਂਜੀ।
ਲੱਗਦਾ ਕਿ ਹੁਣ ਜਦੋਂ ਤੁਸੀਂ ਸਕੂਲ ਜਾਂਦੇ ਹੋਵੋਗੇ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਪਲੱਸ 2।
ਪਲੱਸ 2 ਦੇ ਵਿੱਚ, ਤੇ ਲੱਗਦਾ ਕਿ ਬਿਲਕੁਲ ਸੇਫਲੀ ਜਾਂਦੇ ਹੋ?
ਹਾਂਜੀ।
ਪਹਿਲਾਂ ਕੋਈ ਮਨ ਦੇ ਵਿੱਚ ਡਰ ਹੁੰਦਾ ਸੀ?
ਪਹਿਲਾਂ ਹੁੰਦਾ ਸੀ, ਬਟ ਜਦੋਂ ਤੋਂ ਸੈਲਫ ਡਿਫੈਂਸ ਸਿੱਖਣਾ ਸ਼ੁਰੂ ਕੀਤਾ ਹੁਣ ਨਹੀਂ ਹੈਗਾ।
ਕਿੰਨੇ ਕੁ ਸਾਲ ਦੀ ਉਮਰ ਤੋਂ ਤੁਸੀਂ ਸ਼ੁਰੂ ਕਰ ਦਿੱਤਾ ਸਿੱਖਣਾ?
10 ਇਅਰਸ।
ਓਕੇ, 10 ਸਾਲ ਤੋਂ ਤੁਸੀਂ ਮਤਲਬ ਸ਼ੁਰੂ ਕਰ ਦਿੱਤਾ ਸੀ।
ਹਾਂਜੀ।
ਤੇ ਹੁਣ ਮਤਲਬ ਬਾਕੀ ਜਿਹੜੇ ਨਾਲ ਦੇ ਤੁਹਾਡੇ ਬਹੁਤ ਸਾਰੀਆਂ ਨਾਲ ਦੇ ਸਾਥੀ ਆਉਂਦੇ ਆ, ਫਿਰ ਇਹਨਾਂ ਨੂੰ ਕੀ ਕਹਿੰਦੇ ਹੋ?
ਕਿ ਤੁਹਾਨੂੰ ਆਪਣੀ ਸੇਫਟੀ ਲਈ ਸੈਲਫ ਡਿਫੈਂਸ ਜ਼ਰੂਰ ਸਿੱਖਣਾ ਚਾਹੀਦਾ ਹੈਗਾ, ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ ਨੂੰ ਦੇਖਦੇ ਹੋਏ ਕੁੜੀਆਂ ਬਿਲਕੁਲ ਸੇਫ ਨਹੀਂ ਹੈਗੀਆਂ।
ਤਾਂ ਆਪਣੀ ਸੇਫਟੀ ਲਈ ਤੁਹਾਨੂੰ ਆਪ ਹੀ ਮਤਲਬ ਅੱਗੇ ਹੋਣਾ ਪੈਣਾ।
ਇੱਕ ਜਿੱਦਾਂ ਤੁਸੀਂ ਵੀ ਸੋਸ਼ਲ ਮੀਡੀਆ ਚਲਾਉਂਦੇ ਹੋਵੋਗੇ, ਰੀਲਾਂ ਦਿਖਦੀਆਂ ਵਾ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਇਨਫਲੂਐਂਸ ਕਰਨ ਵਾਲੀ ਚੀਜ਼ ਦਿਸਦੀ ਹੈ?
ਮੈਂ ਸੋਸ਼ਲ ਮੀਡੀਆ ਚਲਾਉਂਦੀ ਨਹੀਂ।
ਨਹੀਂ ਚਲਾਉਂਦੇ?
ਨਹੀਂ।
ਤੁਹਾਡਾ ਮਨ ਕਰਦਾ, ਤੁਸੀਂ ਦੇਖਦੇ ਹੋਵੋਗੇ ਕਦੇ ਮੋਬਾਈਲ ਕਿ ਯਾਰ ਇਹ ਵੀ ਚੀਜ਼ਾਂ ਅਸੀਂ ਥੋੜਾ ਇੱਧਰ ਧਿਆਨ ਦੇਈਏ, ਇੱਧਰ ਕਾਹਤੇ ਦੇਣਾ ਵਾ? ਕੀ ਲੱਗਦਾ, ਕਿਉਂ ਕਰਾਟੇ ਸਿੱਖ ਰਹੇ ਹੋ?
ਕਰਾਟੇ ਇੱਕ ਗੇਮ ਆ ਜਿਹੜੀ ਹੈ ਨਾ ਬਹੁਤ ਵਧੀਆ ਹੈ, ਮਤਲਬ ਆਪਣੀ ਫਿਟਨੈਸ ਲਈ ਵੀ ਵਧੀਆ ਅਤੇ ਸੈਲਫ ਡਿਫੈਂਸ ਲਈ ਵੀ। ਮਤਲਬ ਜੇ ਬੰਦਾ ਕੁਛ ਸਟੱਡੀਜ਼ ਤੋਂ ਇਲਾਵਾ ਵੀ ਇੱਧਰ ਸਪੋਰਟਸ ਦੇ ਰਿਲੇਟਡ ਹੋਵੇ ਤਾਂ ਉਹ ਵਧੀਆ।
ਤੁਸੀਂ ਕੀ ਕਰਦੇ ਹੋ?
ਮੈਂ ਸਕੂਲ ਜਾਂਦੀ ਹਾਂ ਉੱਧਰ।
ਕਿਹੜੀ ਕਲਾਸ ਦੇ ਵਿੱਚ?
10th।
10th ਦੇ ਵਿੱਚ ਜਾਂਦੇ ਹੋ। ਨਾਲ ਦੇ ਜਿਹੜੇ ਫਰੈਂਡਸ ਆ, ਉਹ ਵੀ ਸਿੱਖਦੇ ਆ?
ਮੇਰੀ ਕਲਾਸ 'ਚ ਤਾਂ ਨਹੀਂ ਆ ਹਾਲੇ ਕੋਈ।
ਤੁਸੀਂ ਦੱਸਦੇ ਹੋ ਕਿ ਮੈਂ ਕਰਾਟੇ ਸਿੱਖਦੀ ਆ, ਤੁਸੀਂ ਵੀ ਆਓ, ਐਦਾਂ ਐਦਾਂ ਟ੍ਰੇਨਿੰਗ ਦਿੰਦੇ ਆ?
ਹਾਂਜੀ, ਦੱਸਦੇ ਹੁੰਦੇ ਆ।
ਕੀ ਕਹਿੰਦੀਆਂ ਫਿਰ ਕੁੜੀਆਂ?
ਕੁੜੀਆਂ ਉਹ ਵੀ ਸਿੱਖਣਾ ਚਾਹੁੰਦੀਆਂ ਆ, ਬਸ ਉਹਨਾਂ ਨੂੰ ਹੈਗਾ ਕਿ ਹੁਣ ਬੋਰਡ ਦੀ ਕਲਾਸ ਆ, ਥੋੜ੍ਹਾ ਉਹਦੇ ਕਰਕੇ ਆ। ਪਹਿਲਾਂ ਤਾਂ ਲੱਗੀਆਂ ਸੀਗੀਆਂ 9th class 'ਚ।
ਮਤਲਬ ਕਰੇਜ਼ ਹੈਗਾ ਕਿਤੇ ਨਾ ਕਿਤੇ?
ਹਾਂਜੀ, ਹੈਗਾ।
ਅੱਛਾ, ਜਦੋਂ ਖਬਰ ਆਉਂਦੀ ਆ ਕਿ ਕਿਸੇ ਬੱਚੀ ਦੇ ਨਾਲ, ਕਿਸੇ ਧੀ ਦੇ ਨਾਲ ਐਦਾਂ ਹੋ ਗਿਆ, ਤਾਂ ਮਨ ਦੇ ਵਿੱਚ ਫਿਰ ਕੀ ਆਉਂਦਾ ਵਾ?
ਮਤਲਬ ਕਿ ਬਹੁਤ ਉੱਦਾਂ ਸੈਡ ਫੀਲ ਹੁੰਦਾ ਕਿ ਉਹਨਾਂ ਨੂੰ ਵੀ ਮਤਲਬ ਡਿਫੈਂਸ ਉਸ ਵੇਲੇ ਕਰਨਾ ਚਾਹੀਦਾ ਸੀ।
ਲੱਗਦਾ ਕਿ ਜੇ ਉਹਨਾਂ ਨੇ ਵੀ ਸਿੱਖਿਆ ਹੁੰਦਾ, ਸ਼ਾਇਦ ਉਹ ਆਪਣੇ ਆਪ ਨੂੰ ਸੇਵ ਕਰ ਲੈਂਦੀਆਂ।
ਹਾਂਜੀ।
ਤੁਸੀਂ ਵੀ ਕੋਲਕਾਤਾ ਕਾਂਡ ਸੁਣਿਆ ਹੋਏਗਾ ਜਿਹੜਾ ਹੁਣ ਹੋਇਆ, ਬਹੁਤ ਸਾਰੀਆਂ ਇਦਾਂ ਦੇ ਕੇਸ ਆ, ਸ਼ਾਇਦ ਉਹ ਕਿਤੇ ਨਾ ਕਿਤੇ ਦੱਬ ਜਾਂਦੇ ਆ, ਬਹੁਤ ਸਾਰੀਆਂ ਕੁੜੀਆਂ ਆਵਾਜ਼ ਹੀ ਨਹੀਂ ਚੁੱਕ ਪਾਉਂਦੀਆਂ। ਤੁਹਾਡੀ ਏਜ ਆ, ਤੁਹਾਡੇ ਤੋਂ ਵੀ ਨੀਚੇ ਦੀ ਜਿਹੜੀ ਏਜ ਵਾ, ਬੱਚੀਆਂ ਵਾ ਜਿਹੜੀਆਂ ਛੋਟੀਆਂ ਛੋਟੀਆਂ, ਉਹਨਾਂ ਦੇ ਨਾਲ ਵੀ ਇਹ ਚੀਜ਼ਾਂ ਹੋ ਜਾਂਦੀਆਂ, ਤਾਂ ਮਨ ਦੇ ਵਿੱਚ ਕੀ ਆਉਂਦਾ ਕਿ ਮੈਂ ਆਪਣੀ ਵੀ ਰੱਖਿਆ ਕਰਨੀ ਤੇ ਦੂਸਰੀ ਦੀ ਵੀ ਕਰਨੀ ਆ?
ਹਾਂਜੀ, ਕਿਉਂਕਿ ਜਿੱਦਾਂ ਹੁਣ ਕੋਲਕਾਤਾ ਡਾਕਟਰ ਮੌਮਿਤਾ ਜੀ ਨਾਲ ਹੋਇਆ ਵਾ ਐਂਡ ਉਹ ਬਹੁਤ ਅੱਜ ਤੱਕ ਦਾ ਬਹੁਤ ਕ੍ਰੂਅਲ ਰੇਪ ਸੀਗਾ ਜੋ ਹੋਇਆ ਐਂਡ ਗੈਂਗ ਰੇਪ ਇੱਦਾਂ, ਮਤਲਬ ਕਿ ਜੇ ਉਹ ਸ਼ਾਇਦ ਉਹਨਾਂ ਨੇ ਸੈਲਫ ਡਿਫੈਂਸ ਸਿੱਖਿਆ ਹੁੰਦਾ ਤਾਂ ਸ਼ਾਇਦ ਉਹ ਆਪਣੀ ਸੇਫਟੀ ਖੁਦ ਕਰ ਪਾਉਂਦੇ।
ਜੇ ਤੁਹਾਡੇ ਸਾਹਮਣੇ ਮੰਨ ਲਓ ਇਦਾਂ ਦੀ ਕੋਈ ਘਟਨਾ ਹੋ ਰਹੀ ਆ, ਤੁਹਾਡੇ ਨਾਲ ਦੀ ਕੋਈ ਕੁੜੀ ਆ ਜਾਂ ਕੋਈ ਅਣਜਾਣ ਵੀ ਆ, ਉਹਨੂੰ ਕੋਈ ਮੁੰਡਾ ਛੇੜ ਰਿਹਾ ਜਾਂ ਉਹਨਾਂ ਕੁਝ ਗਲਤ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਤੁਸੀਂ ਬਚਾਓਗੇ ਅੱਗੇ ਹੋ ਕੇ?
ਸ਼ੋਰ।
ਕੀ ਕਰੋਗੇ ਉਹਦੇ ਲਈ?
ਸੈਲਫ ਡਿਫੈਂਸ ਕਰਾਂਗੇ ਆਪਾਂ, ਆਪਣੇ ਜੋ ਵੀ ਆਪਾਂ ਸਿੱਖਿਆ ਹੋਇਆ ਆਪਣੀ ਸੇਫਟੀ ਲਈ, ਸੈਲਫ ਡਿਫੈਂਸ ਦੇ ਜਿਹੜੇ ਵੀ ਐਕਸ਼ਨਸ ਆਪਾਂ ਜ਼ਰੂਰ ਉੱਥੇ ਕਰਾਂਗੇ।
ਅੱਛਾ, ਮੈਂ ਕਹੂੰਗੀ ਤੁਸੀਂ ਕਰਕੇ ਦਿਖਾਣਾ ਵਾ। ਆਜੋ, ਇੱਕ ਜਣਾ ਆਜੋ। ਮੰਨ ਲਓ ਤੁਹਾਡੇ ਸਾਹਮਣੇ ਕਿਸੇ ਦੇ ਨਾਲ ਹੋ ਰਿਹਾ, ਤੁਸੀਂ ਬਚਾਉਣਾ ਵਾ। ਮੰਨ ਲਓ ਤੁਸੀਂ ਜਿਹੜੇ ਆ ਇੱਥੇ ਖੜੇ ਹੋਵੋ, ਆਜੋ ਇੱਕ ਜਣਾ, ਤੇ ਤੁਹਾਨੂੰ ਹੁਣ ਕਰਕੇ ਦਿਖਾਣਗੇ ਜੋ ਵੀ ਇਹਨਾਂ ਨੇ ਸਿੱਖਿਆ ਹੈ। ਮੰਨ ਲਓ ਇਹ ਮੁੰਡਾ ਆਇਆ, ਇਹ ਕੁੜੀ ਨੂੰ ਛੇੜ ਰਿਹਾ, ਤੁਸੀਂ ਇਹਨੂੰ ਬਚਾਉਣਾ ਵਾ, ਤਾਂ ਤੁਸੀਂ ਕਿੱਦਾਂ ਉਹਨੂੰ ਹਿੱਟ ਕਰੋਗੇ? ਵਾਹ ਬਈ ਵਾਹ! ਅੱਛਾ, ਮੰਨ ਲਓ ਮੁੰਡਾ ਵੀ ਅੱਗੇ ਕੋਸ਼ਿਸ਼ ਕਰ ਰਿਹਾ ਵਾ, ਮੁੰਡਾ ਵੀ ਅੱਗੇ ਕੋਸ਼ਿਸ਼ ਕਰ ਰਿਹਾ, ਫਿਰ ਤੁਸੀਂ ਕਿੱਦਾਂ ਡਿਫੈਂਸ ਕਰੋਗੇ? ਡਿਫੈਂਸ ਕਰਨਾ। ਅੱਛਾ, ਜੋ ਤੁਹਾਡੇ ਸਾਹਮਣੇ ਸਟੰਟ ਕਰਕੇ ਦਿਖਾਇਆ, ਇਹਨੂੰ ਆਪਾਂ ਕੀ ਕਵਾਂਗੇ? ਕਿੱਕ ਵਾ ਜਾਂ ਪੰਚ ਵਾ ਜਾਂ ਕੀ ਕਵਾਂਗੇ?
ਕਿੱਕ ਪੰਚ ਮਿਕਸ ਹੀ ਹੁੰਦੇ ਕਰਾਟੇ ਵਿੱਚ।
ਓਕੇ।
ਮਾਰਸ਼ਲ ਆਰਟ 'ਚ ਕਿਕਸ ਔਰ ਪੰਚ, ਇਹਨਾਂ ਦੋਨਾਂ ਦੇ ਉੱਤੇ ਗੇਮ ਸਾਰੀ ਚੱਲਦੀ ਹੈ।
ਮੰਨ ਲਓ ਹੁਣ ਕੋਈ ਲੜਕਾ ਵਾ ਜਾਂ ਕੋਈ ਵਿਅਕਤੀ ਆ, ਉਹ ਪਿੱਛੋਂ ਆ ਕੇ ਬੱਚੀ ਨੂੰ ਟੱਚ ਕਰਨ ਦੀ ਕੋਸ਼ਿਸ਼ ਕਰਦਾ ਵਾ, ਤਾਂ ਤੁਸੀਂ ਉਹਨੂੰ ਕਿੱਦਾਂ ਬਚਾਓਗੇ? ਪਲੀਜ਼ ਇੱਕ ਵਾਰ ਇਹਨਾਂ ਤੋਂ ਕਰਵਾ ਕੇ ਦਿਖਾਓ।
ਜਿਸ ਤਰ੍ਹਾਂ ਬੱਚੇ ਨੂੰ ਇਸ ਤਰ੍ਹਾਂ ਫੜਿਆ ਹੋਵੇ ਤਾਂ ਕਿਸ ਤਰ੍ਹਾਂ ਛਡਾਉਣਾ ਹੈ, ਤੁਹਾਨੂੰ ਬੱਚੀ ਕਰਕੇ ਦਿਖਾਏਗੀ। ਜੇ ਗਲੇ ਤੋਂ ਫੜਿਆ ਹੋਇਆ ਹੈ ਤੇ ਬੱਚੀ ਤੁਹਾਨੂੰ ਛਡਾ ਕੇ ਦਿਖਾਏਗੀ। ਚੱਲ ਛਡਾ, ਈਜ਼ੀ ਆ। ਉਸ ਤੋਂ ਬਾਅਦ ਕਿਕਸ, ਕਿਕਸ ਜੇ ਸਾਹਮਣੇ ਤੋਂ ਵੀ ਇੱਦਾਂ ਫੜਿਆ ਹੋਵੇ, ਜਿਸ ਤਰ੍ਹਾਂ ਮਰਜ਼ੀ ਫੜ ਲਓ, ਇਹਨਾਂ ਨੇ ਆਪਣੇ ਆਪ ਨੂੰ ਛਡਾ ਦੇਣਾ ਹੈ। ਜਿਸ ਤਰ੍ਹਾਂ ਵੀ ਫੜਾਂਗੇ, ਇਹ ਮਜ਼ਬੂਤ ਬਣ ਚੁੱਕੇ ਐਕਸਰਸਾਈਜ਼ ਕਰਕੇ ਤੇ ਆਪਣੇ ਆਪ ਨੂੰ ਛਡਾਉਣ ਦੇ ਵਿੱਚ ਮਾਹਰ ਨੇ।
ਇਹ ਕਿੰਨੇ ਕੁ ਸਟੈਪ ਹੋ ਗਏ ਹੋਗੇ, ਕਿੰਨੇ ਕੁ ਸਟੈਪ ਮਤਲਬ ਜਿਹੜੇ ਜ਼ਰੂਰੀ ਆ ਕਿਸੇ ਨੂੰ ਆਪਣੀ ਰੱਖਿਆ ਕਰਨ ਦੇ ਲਈ ਜਾਂ ਕਿਸੇ ਵਿਅਕਤੀ ਤੋਂ ਬਚਾਉਣ ਦੇ ਲਈ?
ਸਟੈਪ ਕਾਫੀ ਹੈਗੇ ਆ। ਮਾਰਸ਼ਲ ਆਰਟ 'ਚ ਸਟੈਪ ਬਹੁਤ ਹੈਗੇ, ਕਿਉਂਕਿ 102 ਤਰ੍ਹਾਂ ਦੀਆਂ ਕਿਕਸ ਹੀ ਹੈਗੀਆਂ ਆ।
ਓਕੇ।
ਹਾਂਜੀ, ਤੇ ਪੰਚ ਵੀ ਹੈਗੇ ਆ।
ਠੀਕ ਆ।
ਤੇ ਉਹ ਇਹਨਾਂ ਨੂੰ ਸਿਖਾਏ ਹੋਏ ਆ ਸਾਰੇ।
ਸਾਰੇ ਮਤਲਬ ਪ੍ਰੋਪਰ ਹੀ ਕਰ ਲੈਂਦੇ, ਕੋਈ ਭੁੱਲਦੇ ਤਾਂ ਨਹੀਂ?
ਹਾਂਜੀ, ਨਹੀਂ ਨਹੀਂ, ਕੋਈ ਨਹੀਂ ਭੁੱਲਦੇ।
ਸੋ ਹੋਰਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰਗੇ। ਤੁਸੀਂ ਕੀਤਾ ਵਾ ਜੋ ਤੁਸੀਂ ਦੇਖਿਆ, ਤੁਸੀਂ ਕਰ ਲੈਂਦੇ ਹੋ ਪੂਰਾ?
ਹਾਂਜੀ।
ਤੁਹਾਡੇ ਮਨ ਦੇ ਵਿੱਚ ਕੀ ਆਇਆ ਸੀ ਕਿ ਮੈਂ ਕਰਾਟੇ ਸਿੱਖਣੇ ਆ?
ਮੈਨੂੰ ਬਹੁਤ ਖੁਸ਼ੀ ਹੋਈ ਸੀਗੀ ਕਿ ਮੈਂ ਕਰਾਟੇ ਸਿੱਖ ਰਹੀ ਹਾਂ ਸੈਲਫ ਡਿਫੈਂਸ ਲਈ। ਬਹੁਤ ਖੁਸ਼ੀ ਸੀ ਮੈਨੂੰ।
ਮਨ ਦੁਖਦਾ ਵਾ ਜਦੋਂ ਇਦਾਂ ਦੀਆਂ ਘਟਨਾਵਾਂ ਸੁਣਦੇ ਹੋ ਕਿ ਕਿਸੇ ਹਨਾ ਕੁੜੀ ਦੇ ਨਾਲ ਇਦਾਂ ਕੁਝ ਹੋ ਗਿਆ, ਬੱਚੀ ਨਾਲ ਕੁਝ ਹੋ ਗਿਆ, ਤਾਂ ਕੀ ਆਉਂਦਾ ਮਨ ਦੇ ਵਿੱਚ? ਗੁੱਸਾ ਆਉਂਦਾ ਇੱਕ?
ਬਹੁਤ ਆਉਂਦਾ ਹੈ।
ਮਨ ਚ ਆਉਂਦਾ ਕਿ ਜੇ ਮੈਂ ਹੁੰਦੀ ਜਾਂ ਤਾਂ ਮੈਂ ਬਚਾ ਲੈਂਦੀ ਜਾਂ ਫਿਰ ਮੈਂ ਉਸ ਬੰਦੇ ਨੂੰ ਨਹੀਂ ਛੱਡਣਾ ਸੀ।
ਹਾਂਜੀ।
ਫਿਰ ਕੀ ਸਟੈਪ ਕਰਕੇ ਦਿਖਾਉਂਗੇ ਉਹਨਾਂ ਨੂੰ?
ਸੈਲਫ ਡਿਫੈਂਸ ਹੀ ਕਰਨਾ ਸੀਗਾ ਜੋ ਸਰ ਨੇ ਸਾਨੂੰ ਸਿਖਾਇਆ ਵਾ।
ਕਿਹੜੇ ਕਿਹੜੇ ਸਟੈਪ ਫੋਲੋ ਕਰਦੇ ਹੋ, ਕਿੰਨੇ ਕੁ ਮਤਲਬ ਲੱਗਦਾ ਇਹ ਜ਼ਰੂਰੀ ਆ?
ਕਿਕਸ ਪੰਚ, ਕਿਕਸ ਪੰਚ ਆ, ਬਹੁਤ ਕਿਕਸ ਅਪ ਅਤੇ ਬਹੁਤ ਕਿਕਸ ਨੇ।
ਨਾਲ ਦੇ ਆਪਣੇ ਜਿਹੜੇ ਫਰੈਂਡਸ ਆ ਉਹਨਾਂ ਨੂੰ ਦੱਸ ਦਿਓ ਕੀ ਕਹਿੰਦੇ ਆ ਉਹ?
ਹਾਂਜੀ। ਮੈਂ ਕਰਾਟੇ ਸਿੱਖਦੀ ਹਾਂ, ਤੁਸੀਂ ਵੀ ਆਓ ਅਤੇ ਮੇਰੀ ਫਰੈਂਡ ਨੇ ਵੀ ਲੱਗਣਾ ਆ ਹੁਣ, ਸ਼ਾਇਦ ਸਤੰਬਰ 'ਚ ਲੱਗੇ ਉਹ।
ਅੱਛਾ, ਜਦੋਂ ਮੰਮੀ ਡੈਡੀ ਨੇ ਭੇਜਿਆ ਸੀ, ਕੀ ਕਹਿ ਕੇ ਭੇਜਿਆ ਸੀ?
ਉਹਨਾਂ ਨੇ ਤਾਂ ਇਹੀ ਕਿਹਾ ਸੀ ਕਿ ਸਾਰੇ ਹੀ ਸਿੱਖਦੇ ਆ, ਤੁਸੀਂ ਵੀ ਸਿੱਖ ਲਓ।
ਤੁਸੀਂ ਆਪ ਕਿਹਾ ਸੀ ਮੰਮੀ ਨੂੰ ਕਿ ਮੈਂ ਸਿੱਖਣੇ ਆ ਜਾਂ ਮੰਮੀ ਡੈਡੀ ਕਹਿੰਦੇ ਜਾਓ ਸਿੱਖ ਕੇ ਆਓ?
ਅਸੀਂ ਕਿਹਾ ਸੀ।
ਕੀ ਕਾਹਤੇ ਕਿਹਾ ਸੀ, ਕੀ ਆਇਆ ਸੀ ਮਨ ਦੇ ਵਿੱਚ ਕਿ ਇਹੀ ਕਰਨਾ ਵਾ?
ਜਿੱਦਾਂ ਆਲੇ ਦੁਆਲੇ ਇੱਦਾਂ ਗਲਤ ਹੋ ਰਿਹਾ ਸੀ ਤਾਂ ਅਸੀਂ ਕਿਹਾ ਕਿ ਅਸੀਂ ਸਿੱਖਣਾ, ਅਸੀਂ ਆਪਣੀ ਸੇਫਟੀ ਆਪ ਕਰਨੀ ਹੈ।
ਐਜ਼ ਅ ਗਰਲ ਐਦਾਂ ਦੀਆਂ ਚੀਜ਼ਾਂ ਫੇਸ ਕਰਦੇ ਹੋ ਜਦੋਂ ਕੋਈ ਲੱਗਦਾ ਹੈ ਕਿ ਕੁਝ ਗਲਤ ਸਾਡੇ ਨਾਲ ਕਰ ਸਕਦਾ ਵਾ ਜਾਂ ਸਾਡੇ ਤੇ ਐਦਾਂ ਦੀ ਨਜ਼ਰ ਰੱਖਦਾ ਵਾ ਜਾਂ ਕੁਝ ਐਦਾਂ ਵਾ ਕਿ ਮੈਂ ਇਹਨੂੰ ਜਵਾਬ ਦੇਵਾਂ ਇਸ ਤਰੀਕੇ ਨਾਲ?
ਉੱਦਾਂ ਕਿਸੇ ਨੇ ਕੁਛ ਕਿਹਾ ਤਾਂ ਨਹੀਂ, ਵੈਸੇ ਜਵਾਬ ਦੇਣਾ ਤਾਂ ਆਉਂਦਾ ਹੈ।
ਲੱਗਦਾ ਕਿ ਹੋਰ ਕੁੜੀਆਂ ਜੇ ਮੇਰੀ ਉਮਰ ਦੀਆਂ ਵਾ, ਉਹ ਤਾਂ ਐਦਾਂ ਦੀਆਂ ਕੁਝ ਚੀਜ਼ਾਂ ਦੇਖਦੀਆਂ ਹੋਣਗੀਆਂ ਕਿਤੇ ਨਾ ਕਿਤੇ।
ਹਾਂਜੀ।
ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਆ?
ਉਹਨਾਂ ਨੂੰ ਵੀ ਇਹੀ ਕਵਾਂਗੇ, ਉਹ ਵੀ ਸਿੱਖਣ, ਆਪਣੀ ਸੇਫਟੀ ਆਪ ਕਰਨ।
ਆਪਣੀ ਸੇਫਟੀ ਆਪ ਕਰਨ।
ਹਾਂਜੀ।
ਬੇਟੀ ਬਚਾਓ ਬੇਟੀ ਪੜ੍ਹਾਓ ਹਮੇਸ਼ਾ ਅਸੀਂ ਸਕੂਲਾਂ ਦੇ ਵਿੱਚ ਸੁਣਦੇ ਹਾਂ, ਤੁਸੀਂ ਵੀ ਸੁਣਿਆ ਹੋਵੇਗਾ। ਲੱਗਦਾ ਕਿ ਮੁੰਡਿਆਂ ਨੂੰ ਵੀ ਸਮਝਾਉਣਾ ਚਾਹੀਦਾ, ਮੁੰਡਿਆਂ ਨੂੰ ਵੀ ਚੰਗੀ ਤਰ੍ਹਾਂ ਪੜ੍ਹਾਉਣਾ ਚਾਹੀਦਾ ਵਾ?
ਹਾਂਜੀ, ਲੱਗਦਾ।
ਤੁਸੀਂ ਕੀ ਸਿੱਖ ਕੇ, ਕੀ ਸੋਚ ਕੇ ਜਿਹੜਾ ਇੱਥੇ ਜੁਆਇਨ ਕੀਤਾ ਕਰਾਟਿਆਂ ਨੂੰ?
ਸੈਲਫ ਡਿਫੈਂਸ ਲਈ।
ਸੈਲਫ ਡਿਫੈਂਸ ਲਈ। ਲੱਗਦਾ ਕਿ ਜ਼ਿੰਦਗੀ 'ਚ ਇੱਕ ਕੁੜੀ ਦੇ ਲਈ ਬਹੁਤ ਜ਼ਰੂਰੀ ਆ?
ਹਾਂਜੀ।
ਕਿਉਂ ਜ਼ਰੂਰੀ ਆ?
ਅੱਜ ਕੱਲ੍ਹ ਦਾ ਮਾਹੌਲ ਖਰਾਬ ਆ ਤਾਂ ਕਰਕੇ, ਅਤੇ ਗਰਲਸ ਨੂੰ ਆਪਣੀ ਸੈਲਫ
ਸੈਲਫ ਡਿਫੈਂਸ ਆਪ ਕਰਨੀ ਚਾਹੀਦੀ ਹੈ।
ਪੇਰੈਂਟਸ ਜਿਹੜੇ ਆ ਡਰਦੇ ਆ ਕਿਤੇ ਨਾ ਕਿਤੇ ਜਦੋਂ?
ਪੇਰੈਂਟਸ ਨੂੰ ਤਾਂ ਹਮੇਸ਼ਾ ਡਰ ਹੁੰਦਾ ਹੀ ਆ, ਕਿਉਂਕਿ ਅੱਜ ਕੱਲ੍ਹ ਦਾ ਮਾਹੌਲ, ਅੱਜ ਕੱਲ੍ਹ ਦੀ ਸੁਸਾਇਟੀ, ਕਿਉਂਕਿ ਹਰ ਇੱਕ ਵੂਮਨ ਅੱਜ ਕੱਲ੍ਹ ਇੰਡੀਪੈਂਡੈਂਟ ਹੋਣਾ ਚਾਹੁੰਦੀ ਤੇ ਉਹਦਾ ਰਾਈਟ ਆ ਕਿ ਉਹ ਇੰਡੀਪੈਂਡੈਂਟ ਹੋਵੇ। ਬਟ ਅੱਜ ਕੱਲ੍ਹ ਜਿਸ ਹਿਸਾਬ ਦੇ ਮੁੰਡੇ ਆ, ਜਿਸ ਹਿਸਾਬ ਦੇ ਮਾਹੌਲ ਆ, ਜਿਸ ਹਿਸਾਬ ਨਾਲ ਫੋਨ ਅੱਜ ਕੱਲ੍ਹ ਸੋਸ਼ਲ ਮੀਡੀਆ ਯੂਜ਼ ਹੋ ਰਿਹਾ, ਉਹ 'ਤੇ ਇੰਨਾ ਕੁਛ ਚੱਲਦਾ, ਤਾਂ ਨਿਆਣਿਆਂ 'ਤੇ ਵੀ ਉਹਦਾ ਗਲਤ ਪ੍ਰਭਾਵ ਪੈਂਦਾ, ਵੱਡਿਆਂ 'ਤੇ ਵੀ ਪੈਂਦਾ, ਤਾਂ ਉਹ ਉਸੇ ਚੀਜ਼ਾਂ ਨੂੰ ਫਿਰ ਅਸਲ ਵਿੱਚ ਕਰਦੇ ਆ। ਤਾਂ ਉਹ ਚੀਜ਼ ਬਿਲਕੁਲ ਸਹੀ ਨਹੀਂ ਹੋਣੀ ਚਾਹੀਦੀ। ਆਪਾਂ ਕਹਿੰਦੇ ਕਿ ਹਾਂ, ਗਵਰਨਮੈਂਟ ਨੂੰ ਸੇਫਟੀ ਦੇਖਣੀ ਚਾਹੀਦੀ, ਪਰ ਜੇ ਗਵਰਨਮੈਂਟ ਨਹੀਂ ਦੇਖਦੀ ਤਾਂ ਇਹ ਸਾਡਾ ਬਣਦਾ ਆ ਕਿ ਅਸੀਂ ਆਪਣੀ ਸੇਫਟੀ ਆਪ ਕਰੀਏ।
ਲੱਗਦਾ ਕਿ ਜਿੱਦਾਂ ਦੂਸਰੇ ਦੇਸ਼ਾਂ ਦੇ ਵਿੱਚ ਤਾਂ ਕਿੱਦਾਂ ਹਨਾ ਡੈਥ ਦੀ ਪੈਨਲਟੀ ਜਾਂ ਹੋਰ ਬਹੁਤ ਸਖਤ ਸਜ਼ਾ ਦਿੰਦੇ ਆ, ਪਰ ਆਪਣੇ ਦੇਸ਼ 'ਚ ਉਨਾ ਕਾਨੂੰਨ ਸਖਤ ਨਹੀਂ ਆ।
ਆਪਣੇ ਦੇਸ਼ 'ਚ ਮੈਨੂੰ ਲੱਗਦਾ ਕਿ ਗਵਰਨਮੈਂਟ ਕੰਟਰੋਲ ਨਹੀਂ ਕਰ ਪਾ ਰਹੀ। ਲਾਈਕ 12 ਸਾਲ ਪਹਿਲਾਂ ਇੱਕ ਕੇਸ ਹੋਇਆ ਸੀ ਨਿਰਭਇਆ ਦਾ, ਜਿਹ 'ਚ ਇੱਕ ਕੁੜੀ ਦਾ ਰੇਪ ਹੋਇਆ ਸੀ, ਗੈਂਗ ਰੇਪ ਸੀ ਉਹ ਵੀ, ਤੇ 10 ਕੁ ਜਾਣਿਆਂ ਦਾ ਰੇਪ ਸੀ, ਡਰਿੰਕ ਐਂਡ ਰੇਪ ਕੇਸ ਸੀ, ਤੇ ਡਰਾਈਵਰ ਵੀ ਵਿੱਚ ਹੀ ਸੀ। ਤੇ ਉਸ ਟਾਈਮ ਤੇ ਉਸ ਨੂੰ ਬੱਸ ਤੋਂ ਸੱਟ ਦਿੱਤਾ ਗਿਆ। ਉਸ ਕੁੜੀ ਲਈ ਵੀ ਕੈਂਡਲ ਮਾਰਚ ਹੋਇਆ ਸੀ, ਬਟ ਉਹਨੂੰ ਜਸਟਿਸ ਨਹੀਂ ਮਿਲੀ। ਹੁਣ ਜਿੱਦਾਂ ਡਾਕਟਰ ਜੀ ਦਾ ਕੇਸ ਹੋਇਆ ਆ, ਹੁਣ ਸਾਨੂੰ ਫਿਰ ਤੋਂ ਕੈਂਡਲ ਮਾਰਚ ਦੀ ਲੋੜ ਪੈ ਰਹੀ ਆ।
ਪਰ ਕੈਂਡਲਾਂ ਤਾਂ ਮਸਲੇ ਹੱਲ ਨਹੀਂ ਹੁੰਦੇ।
ਆਪਣੀ ਸੇਫਟੀ ਆਪ ਕਰਨੀ ਚਾਹੀਦੀ ਤੇ ਗਵਰਨਮੈਂਟ ਨੂੰ ਵੀ ਦੇਖਣਾ ਚਾਹੀਦਾ ਆ, ਸਾਡੇ ਪੇਰੈਂਟਸ ਨੂੰ ਵੀ ਦੇਖਣਾ ਚਾਹੀਦਾ। ਸਾਡੇ ਪੇਰੈਂਟਸ ਪਹਿਲਾਂ ਭੇਜਣ ਤੋਂ ਪਹਿਲਾਂ ਡਰਦੇ ਆ, ਬਟ ਉਹਨਾਂ ਨੂੰ ਹਿੰਮਤ ਕਰਕੇ ਭੇਜਣਾ ਚਾਹੀਦਾ ਕਿ ਹੁਣ ਅਗਰ ਅਸੀਂ ਭੇਜ ਦਾਂਗੇ, ਫਿਰ ਬਾਅਦ 'ਚ ਵੱਡੇ ਹੋ ਕੇ ਸਾਡੇ ਨਿਆਣੇ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ।
ਜਦੋਂ ਹੁਣ ਪੇਰੈਂਟਸ ਭੇਜਦੇ ਆ ਕਿਤੇ ਸਕੂਲ ਕਾਲਜ ਤਾਂ ਕੀ ਕਹਿੰਦੇ ਹੋ ਫਿਰ?
ਹੁਣ ਤਾਂ, ਪਹਿਲਾਂ ਤਾਂ ਟੈਨਸ਼ਨ ਹੁੰਦੀ, ਹੁਣ ਇੰਨੀ ਟੈਨਸ਼ਨ ਨਹੀਂ ਹੁੰਦੀ, ਕਿਉਂਕਿ ਫਿਰ ਪੇਰੈਂਟਸ ਨੂੰ ਪਤਾ ਹੁੰਦਾ ਕਿ ਮੇਰੇ ਬੱਚਾ ਬੱਚੀ ਕੈਪੇਬਲ ਆ।
ਕੌਨਫੀਡੈਂਸ ਲੱਗਦਾ ਤੁਹਾਡੇ ਵਿੱਚ?
ਹਾਂਜੀ।
ਤੇ ਤੁਹਾਡੇ ਸਾਹਮਣੇ ਇਦਾਂ ਦੀ ਘਟਨਾ ਹੋ ਰਹੀ ਹੋਵੇ ਤਾਂ ਤੁਸੀਂ ਕਰੋਗੇ ਕੁਝ?
ਹਾਂਜੀ।
ਜੋ ਸਿੱਖਿਆ ਤੁਸੀਂ ਉਸ ਨੂੰ ਅਜ਼ਮਾਓਗੇ ਫਿਰ?
ਹਾਂਜੀ।
ਅੱਛਾ, ਸੋਸ਼ਲ ਮੀਡੀਆ ਦੀ ਗੱਲ ਕੀਤੀ, ਲੱਗਦਾ ਕਿ ਇਹੋ ਜਿਹਾ ਕੰਟੈਂਟ ਅਗਰ ਅਸੀਂ ਪਾਈਏ ਤਾਂ ਜਿਹੜੇ ਰੀਲਾਂ ਵੱਲ ਦੇਖ ਕੇ ਬੱਚੇ ਇੱਕ ਤਰੀਕੇ ਨਾਲ ਅਟਰੈਕਟ ਹੁੰਦੇ ਆ, ਇਹਨਾਂ ਚੀਜ਼ਾਂ ਵੱਲ ਦੇਖ ਕੇ ਵੀ ਉਹਨਾਂ ਵਿੱਚ ਕਰੇਜ਼ ਆਏਗਾ?
ਹਾਂਜੀ, ਹਰ ਇੱਕ ਬੱਚੇ ਵਿੱਚ ਅਗਰ ਬੁਰੀਆਂ ਚੀਜ਼ਾਂ ਤਾਂ ਉਹ 'ਚ ਅੱਛੀਆਂ ਚੀਜ਼ਾਂ ਵੀ ਆ। ਹੁਣ ਇਹ ਆਪਣੇ ਆਪ ਤੇ ਕਿ ਆਪਾਂ ਕਿਸ ਚੀਜ਼ ਤੇ ਫੋਕਸ ਕਰਦੇ ਆ। ਸੋਸ਼ਲ ਮੀਡੀਆ ਅੱਜ ਕੱਲ੍ਹ ਹਰ ਕੋਈ ਯੂਜ਼ ਕਰਦਾ, ਹਰ ਇੱਕ ਬੱਚੇ ਕੋਲ ਮੋਬਾਈਲ ਆ। ਹੁਣ ਉਹ ਬੱਚੇ ਤੇ ਡਿਪੈਂਡ ਕਰਦਾ ਕਿ ਉਹ ਕਿਸ ਚੀਜ਼ ਵੱਲ ਧਿਆਨ ਦਿੰਦਾ, ਤੇ ਪੇਰੈਂਟਸ ਨੂੰ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ ਕਿ ਉਹ ਆਪਣੇ ਬੱਚੇ ਤੇ ਨਜ਼ਰ ਰੱਖਣ ਤੇ ਉਹਨਾਂ ਦੇ ਸੈਲਫ ਡਿਫੈਂਸ ਵੱਲ, ਉਹਨਾਂ ਦੇ ਕਿ ਬੱਚਾ ਕੀ ਕਰ ਰਿਹਾ, ਅੱਗੇ ਜਾ ਕੇ ਕੀ ਕਰੂਗਾ। ਪੜ੍ਹਾਈ ਦਾ, ਵਿਆਹ ਦਾ ਤਾਂ ਹਰ ਕੋਈ ਸੋਚਦੇ, ਪਰ ਬੱਚੇ ਦੀ ਰੱਖਿਆ ਦਾ ਵੀ ਪੇਰੈਂਟਸ ਨੂੰ ਸੋਚਣਾ ਚਾਹੀਦਾ, ਕਿਉਂਕਿ ਪੇਰੈਂਟਸ ਹਰ ਟਾਈਮ ਸਾਡੇ ਨਾਲ ਨਹੀਂ ਰਹਿ ਸਕਦੇ ਸਾਡੀ ਸੁਰੱਖਿਆ ਕਰਨ ਲਈ। ਸਾਨੂੰ ਆਪਣੇ ਆਪ ਨੂੰ ਵੀ ਅੱਗੇ ਵਧਣਾ ਪੈਣਾ ਆ, ਕਿਉਂਕਿ ਇਸ ਸਾਲ 77th independence ਆ ਐਂਡ ਹਜੇ ਤੱਕ ਲੱਗ ਨਹੀਂ ਰਿਹਾ ਕਿ ਦੇਸ਼ ਨੂੰ ਇੰਡੀਪੈਂਡੈਂਸ ਮਿਲੀ, ਤਾਂ ਹੁਣ ਇੰਡੀਪੈਂਡੈਂਸ ਸਾਨੂੰ ਆਪ ਲੈਣੀ ਪੈਣੀ ਆ।
ਸੋ ਬਿਲਕੁਲ ਇਸ ਬੱਚੇ ਨੇ ਬਹੁਤ ਹੀ ਸ਼ਬਦ ਜਿਹੜੇ ਆ ਕਿਤੇ ਨਾ ਕਿਤੇ ਸੋਚਾਂ ਦੇ ਵਿੱਚ ਪਾਉਣ ਵਾਲੇ ਕਹੇ ਕਿ ਦੇਸ਼ ਨੂੰ ਆਜ਼ਾਦੀ ਮਿਲ ਗਈ ਹੈ, ਪਰ ਕਿਤੇ ਨਾ ਕਿਤੇ ਅੱਜ ਵੀ ਕੁੜੀਆਂ, ਧੀਆਂ, ਬੱਚੀਆਂ ਆਜ਼ਾਦ ਸੇਫਲੀ ਆਪਣੇ ਘਰ ਤੋਂ ਬਾਹਰ ਨਹੀਂ ਜਾ ਸਕਦੀਆਂ। ਕਿਤੇ ਨਾ ਕਿਤੇ ਉਹ ਡਰ ਮਾਪਿਆਂ ਦੇ ਮਨ ਦੇ ਵਿੱਚ ਵੀ ਹੁੰਦਾ ਹੈ ਤੇ ਇੱਕ ਬੱਚੀ ਦੇ ਵਿੱਚ ਤਾਂ ਹੋਣਾ ਹੀ ਹੋਣਾ ਹੈ। ਪਰ ਕਿਤੇ ਨਾ ਕਿਤੇ ਮੈਸੇਜ ਜ਼ਰੂਰ ਹੈ ਇਸ ਵੀਡੀਓ ਦਾ ਕਿ ਤੁਸੀਂ ਆਪਣੀ ਰੱਖਿਆ ਦੇ ਲਈ ਆਪ ਅੱਗੇ ਆਓ। ਜਿਹੜਾ ਆਪਣਾ ਟਾਈਮ ਜਿਹੜਾ ਤੁਸੀਂ ਹੋਰ ਕਿਸੇ ਕੰਟੈਂਟ ਵੱਲ ਦੇਖ ਕੇ ਵੇਸਟ ਕਰ ਰਹੇ ਹੋ, ਆਪਣੀ ਰੱਖਿਆ ਦੇ ਲਈ ਤੁਸੀਂ ਇਸ ਤਰ੍ਹਾਂ ਦੀ ਕਰੇਜ਼ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਆਓ। ਤੁਸੀਂ ਮਾਰਸ਼ਲ ਆਰਟ ਸਿੱਖ ਸਕਦੇ ਆ। ਕਾਫੀ ਛੋਟੀ ਉਮਰ ਦੇ ਵਿੱਚ ਸਿੱਖੀ ਹੋਈ ਚੀਜ਼ ਤੁਹਾਨੂੰ ਉਮਰ ਭਰ ਫਾਇਦਾ ਦੇਵੇਗੀ। ਅਗਰ ਤੁਹਾਡੀ ਆਬਰੂ ਤੇ ਕੋਈ ਹੱਥ ਪਾਉਂਦਾ ਤਾਂ ਨਾ ਛੋਟੀ ਜਿਹੀ ਵੀ ਜਿਹੜੀ ਕੋਈ ਛੇੜਖਾਨੀ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਤੁਸੀਂ ਫਿਜ਼ੀਕਲੀ ਫਿਟ ਹੋ ਕੇ, ਫਿਜ਼ੀਕਲੀ ਮਜ਼ਬੂਤ ਹੋ ਕੇ ਉਸ ਨੂੰ ਬਹੁਤ ਚੰਗਾ ਸਬਕ ਸਿਖਾ ਸਕਦੀਆਂ ਹੋ। ਬਾਕੀ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਨਾ, ਇਹਨਾਂ ਬੱਚੀਆਂ ਦਾ ਹੌਸਲਾ ਜਿਹੜਾ ਬਾਕੀ ਦੁਨੀਆ ਨੂੰ ਵੀ ਦਿਖਾਣਾ, ਤਾਂ ਜੋ ਹੋਰ ਬੱਚੀਆਂ ਵੀ ਇਹਨਾਂ ਵੱਲ ਦੇਖ ਕੇ ਪ੍ਰੇਰਿਤ ਹੋਣ। ਧੰਨਵਾਦ।